ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਕਿ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਲੜੀਵਾਰ ਪ੍ਰੋਗਰਾਮ ਚਲਾਏ ਜਾ ਰਹੇ, ਉਸ ਸੰਬੰਧ ਵਿੱਚ ਕੀ ਕਹਿਣਾ?
ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਆਗਮਨ ਦਿਹਾੜਾ ਜੋ ਉੱਨੀ ਤਰੀਕ ਨੂੰ ਆ, ਉਹਦੇ ਸਬੰਧ ਦੇ ਵਿੱਚ ਸਾਰੀਆਂ ਜਿਹੜੀਆਂ ਅੰਮ੍ਰਿਤਸਰ ਸ਼ਹੀਦ ਦਾ ਘਰ, ਜਿੱਥੇ ਜਿੱਥੇ ਵੀ ਗੁਰਦੁਆਰਾ ਸਾਹਿਬਾਨ ਕਲੋਨੀਆਂ ਐਵਨਿਊ ਦੇ ਵਿੱਚ ਹਨ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਸਾਹਿਬ ਵੱਲੋਂ ਲੰਮੇ ਸਮੇਂ ਤੋਂ ਇਹ ਜੋ ਲੜੀਵਾਰ ਗੁਰਮਤਿ ਸਮਾਗਮ ਗੁਰਦੁਆਰਿਆਂ ਦੇ ਵਿੱਚ ਜਿਹੜੇ ਜੋ ਕਿ ਗੁਰਦੁਆਰਾ ਸੀ ਇਤਿਹਾਸਕ ਗੁਰਦੁਆਰਾ ਸ੍ਰੀ ਪਿਪਲੀ ਸਾਹਿਬ ਤੋਂ ਸ਼ੁਰੂ ਹੋਏ ਆ ਪੰਦਰਾਂ ਤਰੀਕ ਨੂੰ ਤੇ ਸਤਾਰਾਂ ਤਰੀਕ ਤੱਕ ਲਗਾਤਾਰ ਇੱਦਾਂ ਹੀ ਚੱਲਣੇ ਆ, ਜਿਹਦੇ ਵਿੱਚ ਜਥੇ ਜੋ ਕੀਰਤਨ ਸੰਗਤਾਂ ਨੂੰ ਸਰਵਣ ਕਰਾਉਂਦੇ ਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਆ ਕਰਕੇ ਸਿੰਘ ਸਾਹਿਬ ਸੱਚਖੰਡ ਸਾਹਿਬ ਦੇ ਗ੍ਰੰਥੀ ਸਾਹਿਬ ਜਿਹੜੇ ਆ ਕੇ ਗੁਰੂ ਦੇ ਪ੍ਰਥਾਏ ਕਥਾ ਵਿਚਾਰਾਂ ਇਤਿਹਾਸ ਬਾਰੇ ਸਾਰਾ ਗੁਰੂ ਰਾਮਦਾਸ ਪਾਤਸ਼ਾਹ ਦੇ ਆਗਮਨ ਦਿਹਾੜੇ ਨੂੰ ਸਮਰਪਿਤ ਆ ਕੇ ਵੱਡੀਆਂ ਖੁਸ਼ੀਆਂ ਬਖਸ਼ਿਸ਼ਾਂ ਰਹਿਮਤਾਂ ਕਰਦੇ ਆ ਤੇ ਸੰਗਤਾਂ ਵੀ ਬੜਾ ਪਿਆਰ ਵਿਖਾਉਂਦੀਆਂ। ਜਿਹੜੀਆਂ ਅੱਜ ਸਾਡਾ ਜੋ ਗੁਰਦੁਆਰਾ ਸ੍ਰੀ ਦਸ਼ਮੇਸ਼ ਸਾਹਿਬ ਦੇ ਵਿੱਚ ਸੀਗਾ, ਉਹਦੇ ਵਿੱਚ ਸੰਗਤਾਂ ਦੀਆਂ ਉਹਨਾਂ ਦੀ ਭਾਵਨਾ ਨੂੰ ਰੱਖਦਿਆਂ ਉਹਨਾਂ ਦੇ ਬੇਨਤੀ ਪ੍ਰਵਾਨ ਕਰਦੇ ਬੇਨਤੀ ਕੀਤੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੈਨੇਜਰ ਸਾਹਿਬ ਸਤਿ ਸੌਂਦੇ ਸੀ। ਇਹ ਗੁਰਦੁਆਰਾ ਦਸ਼ਮੇਸ਼ ਦੇ ਵਿੱਚ ਲੜੀ 'ਚ ਨਹੀਂ ਸੀਗਾ, ਜਦੋਂ ਦਾ ਪਾਇਆ ਉਦੋਂ ਦਾ ਸੰਗਤ ਜਿਹੜੀ ਆ ਬਹੁਤ ਪਿਆਰ ਤੇ ਸਤਿਕਾਰ ਤੇ ਭਾਵਨਾ ਦੇ ਨਾਲ ਆ ਕੇ ਹਾਜ਼ਰੀਆਂ ਵੀ ਭਰਦੇ ਆ ਤੇ ਤਿਲ ਫੁੱਲ ਜਿਹੜੀ ਆ ਉਹ ਆਪਣਾ ਗੁਰੂ ਨੂੰ ਸਮਰਪਿਤ ਇੱਥੇ ਆ ਕੇ ਲੰਗਰਾਂ 'ਚ ਹੋਰ ਜਿਹੜੀਆਂ ਸੇਵਾਵਾਂ ਵੀ ਨਿਭਾਉਂਦੇ ਆ, ਨਾਲ ਸਾਰੇ ਆ ਕੇ ਵੱਡਾ ਖੁਸ਼ੀਆਂ ਪ੍ਰਾਪਤ ਕਰਦੇ ਆ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਸ਼੍ਰੋਮਣੀ ਕਮੇਟੀ ਗੁਰਦੁਆਰਾ ਸੱਚਖੰਡ ਦੇ ਪ੍ਰਬੰਧ ਵੱਲੋਂ ਜਿਹੜੇ ਇੱਥੇ ਸਾਡੇ ਪ੍ਰਚਾਰਕ ਸਾਹਿਬ ਆਏ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣੀ ਦਸ਼ਮੇਸ਼ ਸਾਹਿਬ ਦੀ ਸੰਗਤ ਵੱਲੋਂ, ਗੁਰਦੁਆਰਾ ਦੇ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਵੀ ਜੀ ਆਇਆਂ ਨਾਲ, ਜਿਹੜੀਆਂ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕੀਤਾ ਹੈ। ਤੇ ਅੱਗੇ ਤੋਂ ਵੀ ਜਿਹੜਾ ਇਹ ਮਹਾਰਾਜ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਬਖਸ਼ੇ, ਸੰਗਤਾਂ ਨੂੰ ਭਾਵਨਾ ਸ਼ਰਧਾ ਬਖਸ਼ੇ, ਪਿਆਰ ਬਖਸ਼ੇ। ਧੰਨ ਧੰਨ ਗੁਰੂ ਰਾਮਦਾਸ ਜੀ ਨੇ ਐਡਾ ਵੱਡਾ ਸਾਨੂੰ ਬਰਕਤ ਜਿਹੜੀ ਗੁਰੂ ਮਹਾਰਾਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸਾਜਨਾ ਕਰਕੇ ਉੱਥੇ ਸਤਿਗੁਰੂ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਜੋ ਆਪਾਂ ਪਿੱਛੇ ਮਨਾ ਕੇ ਹਟੇ ਹਾਂ, ਉਹ ਵੀ ਬੜੇ ਚਾਅ ਕੇ ਬਹੁਤ ਸੰਗਤ ਨੇ ਉਤਸ਼ਾਹ ਦੇ ਪਿਆਰ ਦੇ ਨਾਲ ਮਨਾਇਆ। ਉਹ ਸਾਰੀਆਂ ਹੀ ਸੰਗਤਾਂ ਦਾ, ਸਮੁੱਚੇ ਪ੍ਰਬੰਧਕਾਂ ਦਾ, ਇੱਥੇ ਆ ਤੁਹਾਡਾ ਮੀਡੀਆ ਵਾਲਿਆਂ ਦਾ, ਜਿਹੜੇ ਆਪ ਸਾਰੇ ਘਰਾਂ ਦੇ ਵਿੱਚ ਦੂਰ ਨੇੜੇ ਸਾਰਾ ਇਹ ਸਾਰਾ ਪ੍ਰੋਗਰਾਮ ਗੁਰਮਤਿ ਦਾ ਜਿਹੜਾ ਪਹੁੰਚਾਉਂਦੇ ਹੋ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।